ਇਸ ਸਮਾਗਮ ਨੂੰ ਚਾਰ ਚੰਨ ਲਾਉਣ ਦੇ ਵਿਦਵਾਨ ਪਹੁੰਚੇ। ਮਾਨਯੋਗ ਸਪੀਕਰ ਪੰਜਾਬ ਵਿਧਾਨ ਸਭਾ ਸਰਦਾਰ ਕੁਲਤਾਰ ਸਿੰਘ ਸੰਧਵਾਂ ਮੁੱਖ ਮਹਿਮਾਨ ਪਹੁੰਚੇ। ਇਹਨਾਂ ਲਈ ਜ਼ੋਰਦਾਰ ਤਾੜੀ। ਇਹਨਾਂ ਦੇ ਬਾਰੇ ਕਿਉਂਕਿ ਮੈਂ ਗੱਲ ਕਰਤਾ
ਦਰਦੀ, ਉਹਨਾਂ ਦੇ ਬੇਟੇ ਸਾਡੇ ਹਰਪ੍ਰੀਤ ਸਿੰਘ ਜੀ ਦਰਦੀ, ਆਜੋ ਸਰ, ਆਜੋ। ਜੇ ਗੁਰਪ੍ਰੀਤ ਸਿੰਘ ਜੀ ਉਹਨਾਂ ਦਾ ਕੋਈ ਆਏ ਹੋਣ ਤੇ ਗੁਰਪ੍ਰੀਤ ਸਿੰਘ, ਵੀਰ ਸਿੰਘ ਓਵਰ ਅਮਰਵੀਰ ਸਿੰਘ। ਤੁਹਾਡੇ ਚੋਂ ਕਿਸੇ ਨੇ ਬਰੂਸਲੀ ਦਾ ਨਾਮ ਸੁਣਿਆ? ਬਰੂਸਲੀ ਦਾ?
ਆਪ ਜੀ ਦੇ ਨਾਲ ਸਾਂਝੀਆਂ ਕਰਨ ਜਾ ਰਿਹਾ ਹਾਂ। ਸਾਡੇ ਕੋਲ ਸਤਿਕਾਰਯੋਗ ਮੁੱਖ ਮਹਿਮਾਨ ਸਰਦਾਰ ਕੁਲਤਾਰ ਸਿੰਘ ਸੰਧਵਾਂ ਸਾਹਿਬ ਵੀ ਸਜੇ ਬੈਠੇ ਨੇ। ਜੈਕਾਰਾ ਛੱਡਣ ਨੂੰ ਦਿਲ ਕਰੇ, ਉਹ ਵੀ ਚੜ੍ਹਦੀ ਕਲਾ ਦਾ ਜੈਕਾਰਾ ਤੇ ਚੜ੍ਹਦੀ ਕਲਾ ਦਾ ਹੁੰਗਾਰਾ। ਤੇ ਜਿੱਥੇ ਤਾੜੀ ਮਾਰਨ ਨੂੰ ਦਿਲ ਕਰੇ, ਮੌਸਮ ਬਹੁਤ ਵਧੀਆ, ਖੁੱਲ੍ਹ ਕੇ ਤਾੜੀ ਮਾਰਨੀ। ਸੰਧਵਾਂ ਸਾਹਿਬ ਕਿ ਜਗਤ ਪੰਜਾਬੀ ਸਭਾ ਪਬਪਾ ਤੇ ਓ ਐਫ ਸੀ ਦੇ ਨਿੱਘੇ ਸੱਦੇ ਤੇ ਇੱਥੇ ਸਭ ਆਏ ਸੱਜਣ। ਜਗਤ ਪੰਜਾਬੀ ਸਭਾ ਪਬਪਾ ਤੇ ਓ ਐਫ ਸੀ ਦੇ ਨਿੱਘੇ ਸੱਦੇ ਤੇ ਵਿਰਾਸਤ।
ਬਾਬਾ ਸੇਵਾ ਸਿੰਘ ਜੀ ਦੀ ਤਰਫ ਤੋਂ ਸੰਤ ਬਾਬਾ ਬਲਵੀਰ ਸਿੰਘ ਜੀ ਇਹ ਸਨਮਾਨ। ਉਸ ਤੋਂ ਅਗਲੇ ਸਾਡੇ ਮਾਨਯੋਗ ਸ਼ਖਸੀਅਤ ਜਗਜੀਤ ਸਿੰਘ ਦਰਦੀ, ਪਦਮ ਸ਼੍ਰੀ ਅਵਾਰਡੀ, ਉਹਨਾਂ ਦੇ ਬਿਹਾਫ ਤੇ ਹਰਪ੍ਰੀਤ ਸਿੰਘ ਜੀ ਦਰਦੀ ਸਾਡੇ ਕੋਲ ਪਹੁੰਚੇ ਹਨ। ਉਹਨਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਜਗਜੀਤ ਸਿੰਘ ਦਰਦੀ ਭਾਰਤੀ ਪੱਤਰਕਾਰ ਅਤੇ ਸਿੱਖਿਆ ਸ਼ਾਸਤਰੀ ਹਨ। ਉਹ ਪੰਜਾਬੀ ਭਾਸ਼ਾ ਦੇ ਰੋਜ਼ਾਨਾ ਅਖਬਾਰ ਚੜ੍ਹਦੀ ਕਲਾ ਦੇ ਮੁੱਖ ਸੰਪਾਦਕ, ਪੰਜਾਬੀ ਨਿਊਜ਼ ਚੈਨਲ ਚੜ੍ਹਦੀ ਕਲਾ ਟਾਈਮ ਟੀਵੀ ਅਤੇ ਉੱਚ ਸਿੱਖਿਆ ਸੰਸਥਾਵਾਂ ਦੀ ਲੜੀ ਸ਼੍ਰੀ ਗੁਰੂ ਹਰਕ੍ਰਿਸ਼ਨ ਗਰੁੱਪ ਆਫ ਇੰਸਟੀਚਿਊਟ ਦੇ ਚੇਅਰਮੈਨ ਵੀ ਹਨ। ਆਪ ਨੂੰ ਰਾਸ਼ਟਰੀ ਏਕਤਾ, ਭਾਈਚਾਰਕ ਸਦਭਾਵਨਾ, ਮੀਡੀਆ, ਸਿੱਖਿਆ ਅਤੇ ਪੰਜਾਬੀ ਭਾਸ਼ਾ, ਸੱਭਿਆਚਾਰ ਅਤੇ ਵਿਰਾਸਤ ਦੇ ਪ੍ਰਚਾਰ ਵਿੱਚ ਉਹਨਾਂ ਦੀਆਂ ਸੇਵਾਵਾਂ ਲਈ ਸਾਲ ਦੋ ਹਜ਼ਾਰ ਬਾਈ ਵਿੱਚ ਪਦਮ ਸ਼੍ਰੀ ਨਾਲ ਸਨਮਾਨਿਤ ਕੀਤਾ ਗਿਆ ਸੀ।
ਇਸ ਤੋਂ ਇਲਾਵਾ ਉੱਨੀ ਸੌ ਅਠਾਨਵੇਂ ਵਿੱਚ ਭਾਰਤ ਦੇ ਰਾਸ਼ਟਰਪਤੀ ਦੁਆਰਾ ਸ਼੍ਰੋਮਣੀ ਪੱਤਰਕਾਰ ਪੁਰਸਕਾਰ, ਉੱਨੀ ਸੌ ਬਾਨਵੇਂ ਵਿੱਚ ਪੰਜਾਬ ਸਰਕਾਰ ਵੱਲੋਂ ਸ਼੍ਰੋਮਣੀ ਸਾਹਿਤਿਕ ਅਵਾਰਡ ਅਤੇ ਅਨੇਕਾਂ ਅੰਤਰਰਾਸ਼ਟਰੀ ਅਵਾਰਡਾਂ ਨਾਲ ਸਨਮਾਨਿਤ ਕੀਤਾ ਗਿਆ। ਅੱਜ ਅਸੀਂ ਬਹੁਤ ਹੀ ਮਾਣ ਮਹਿਸੂਸ ਕਰ ਰਹੇ ਹਾਂ ਉਹਨਾਂ ਨੂੰ ਸਨਮਾਨਿਤ ਕਰਕੇ।
ਆਪ ਜੀ ਨੂੰ ਇਹ ਸਨਮਾਨ ਪੰਜਾਬੀ ਤੇ ਪੰਜਾਬੀਅਤ ਨੂੰ ਪ੍ਰਫੁੱਲਤ ਕਰਨ ਹਿੱਤ ਪੰਜਾਬੀ ਪੱਤਰਕਾਰੀ ਤੇ ਸਿੱਖਿਆ ਦੇ ਖੇਤਰ ਵਿੱਚ ਪਾਏ ਵਡਮੁੱਲੇ ਯੋਗਦਾਨ ਲਈ ਵਿਰਾਸਤ ਖਾਲਸਾ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਅਸੀਂ ਵਿਸ਼ੇਸ਼ ਸਨਮਾਨ ਵਿੱਚ ਆਪ ਜੀ ਨੂੰ ਪੰਜਾਬੀ ਨਾਇਕ ਵਜੋਂ ਸਨਮਾਨ ਕਰਦੇ ਹੋਏ ਮਾਣ ਮਹਿਸੂਸ ਕਰਦੇ ਹਾਂ।
ਹੁਣ ਪੰਜਾਬੀ ਚ ਕੋਈ ਪੁਸ਼ਅਪ ਲਾਏ ਸੀ।
ਹਾਂਜੀ,
ਐ ਕਹੋ ਪੁਸ਼ਅਪ ਲਾਏ ਸੀ, ਪੰਜਾਬੀ ਚ ਕਹੋ ਜੀ।
ਮੈਨੂੰ ਆਪ ਨਹੀਂ ਪਤਾ ਕੁਛ ਕੀਤਾ ਸੀ ਉਹਨੇ ਕੁਛ।
ਹਾਂ, ਫੇਰ ਸਮਝਣਗੇ ਜੀ ਇਹ।
ਕਹਿੰਦੇ ਫਾਸਟ ਬਹੁਤ ਸੀਗਾ, ਪਰ ਸਾਡੇ ਮੁੰਡੇ ਨੂੰ ਘੱਟ ਫਾਸਟ ਸੀਗਾ। ਹੋਰ ਕੋਈ ਹੈ ਜੀ? ਹਾਂਜੀ, ਇਹ ਖਡੂਰ ਸਾਹਿਬ ਵਾਲੇ ਬਾਬਿਆਂ ਤੋਂ ਬਾਬਾ ਜੀ ਕਿਹੜੇ ਆ? ਤੇ ਉਦੋਂ ਸਾਡੇ ਹੌਸਲਾ ਫੜ ਲਈਦਾ ਵੀ ਹੁਣ ਸਾਡੇ ਬੰਦੇ ਆ ਗਏ। ਤੇ ਭੈਣ ਕਮਲਜੀਤ ਕੌਰ ਬਾਜਵਾ ਜੀ, ਜਿਹੜੇ ਆਪਣੀ ਬੱਸ ਪੂਰੀ ਭਰ ਕੇ ਇੱਥੇ ਲੈ ਕੇ ਆਏ ਹੈਗੇ ਆ।
ਸੰਧਵਾਂ ਦਾ ਖੂਨ ਖੌਲਦਾ ਏ, ਕਿਸੇ ਨਾਲ ਕੋਈ ਕਰੇ ਜ਼ਿਆਦਤੀ ਜੇ, ਉਦੋਂ ਸੰਧਵਾਂ ਦਾ ਖੂਨ ਖੌਲਦਾ ਏ। ਹਰ ਕੋਈ ਆ ਕੇ ਸਾਰੇ ਸੰਸਾਰ ਵਿੱਚੋਂ ਇਹਨਾਂ ਨਾਲ ਹੀ ਦੁੱਖ ਸੁੱਖ ਫੋਲਦਾ ਏ। ਇਹ ਅੱਕਦੇ ਥੱਕਦੇ ਨਹੀਂ, ਸੇਵਾ ਕਰਦੇ ਰੂਹ ਦੇ ਨਾਲ ਸੰਧਵਾਂ, ਬਿਨਾਂ ਕਿਸੇ ਵੀ ਕਿਸਮ ਦੇ ਵਿਤਕਰੇ ਦੇ ਸਭ ਦੇ ਰੱਖਦੇ ਸਦਾ ਖਿਆਲ ਸੰਧਵਾਂ। ਕੱਟੜ ਵਿਰੋਧੀ ਦਾ ਕੰਮ ਵੀ ਨੇ ਕਰਦੇ, ਆ ਹਿਰਦਾ ਰੱਖ ਕੇ ਬੜਾ ਵਿਸ਼ਾਲ ਸ਼ਰਮ ਸੰਧਵਾਂ। ਕਿਵੇਂ ਕਰੀਦੀ ਅਸਲ ਵਿੱਚ ਲੋਕ ਸੇਵਾ, ਆ ਸਾਡੇ ਸਾਹਮਣੇ ਨੇ ਮਿਸਾਲ ਸੰਧਵਾਂ।
ਨੈਸ਼ਨਲ ਵੱਖ-ਵੱਖ ਐਸੋਸੀਏਸ਼ਨਾਂ ਵੱਲੋਂ ਕਰਵਾਏ ਜਾਂਦੇ ਪੰਜਾਹ ਪਲੱਸ। ਪਲੀਜ਼ ਜ਼ੋਰਦਾਰ ਤਾੜੀਆਂ ਸਤਨਾਮ ਸਿੰਘ ਬੁਰਜੀ ਲਈ। ਨੈਕਸਟ ਅਮਰਦੀਪ ਸਿੰਘ ਚਾਹਲ, ਗੋਲਡ ਮੈਡਲਿਸਟ ਖਿਡਾਰੀ, ਵਾਲੀਬਾਲ ਵਿੱਚ All India Inter University gold medal ਜੇਤੂ, ਪੰਜ ਵਾਰ ਨੈਸ਼ਨਲ ਗੋਲਡ ਮੈਡਲਿਸਟ ਰਹਿ ਚੁੱਕੇ ਤੇ ਅਨੇਕਾਂ ਹੀ ਪੁਰਸਕਾਰ ਜਿੱਤ ਚੁੱਕੇ ਹਨ, ਬਹੁਤ ਸਾਰਾ ਮਾਨ ਸਨਮਾਨ ਹਾਸਲ ਕਰ ਚੁੱਕੇ ਹਨ। ਨੈਕਸਟ ਪ੍ਰੋਫੈਸਰ ਬਲਵਿੰਦਰ ਕੌਰ, ਸਿੱਖਿਆ ਸ਼ਾਸਤਰੀ, ਸਮਾਜ ਸੇਵੀ ਤੇ ਵਧੀਆ ਬੁਲਾਰੇ, ਤਰਤਾਲੀ ਸਾਲਾਂ ਦਾ ਅਧਿਆਪਨ ਦਾ।
ਬਹੁਤ ਧੰਨਵਾਦੀ ਹਾਂ ਜਗਤ ਪੰਜਾਬੀ ਸਭਾ ਕੈਨੇਡਾ ਦਾ ਕਿ ਜਿਨ੍ਹਾਂ ਨੇ ਮਾਤ ਭਾਸ਼ਾ ਦੀ ਪ੍ਰਫੁੱਲਤਾ ਲਈ, ਮਾਤ ਭਾਸ਼ਾ ਦੇ ਵਿਕਾਸ ਲਈ, ਮਾਤ ਭਾਸ਼ਾ ਨੂੰ ਪਿਆਰ ਕਰਨ ਲਈ, ਮਾਤ ਭਾਸ਼ਾ ਦੀ ਮਹੱਤਤਾ ਦੱਸਣ ਲਈ ਬਹੁਤ ਵੱਡੇ ਉਪਰਾਲੇ ਕੀਤੇ ਨੇ। ਇਸ ਦੇ ਨਾਲ ਹੀ ਨੈਤਿਕ ਜੀਵਨ ਮੁੱਲਾਂ ਦਾ ਪ੍ਰਚਾਰ ਕਰ ਰਹੇ ਹਨ। ਨੈਤਿਕਤਾ 'ਤੇ ਇੱਕ ਕਿਤਾਬ ਲਿਖੀ ਹੈ ਜਿਹੜੀ ਅਸੀਂ ਆਪਣੇ ਸਿਲੇਬਸ ਦਾ ਹਿੱਸਾ ਬਣਾਈ ਹੈ। ਸਾਨੂੰ ਮਾਣ ਹੈ ਕਿ ਸ਼੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਅਨੰਦਪੁਰ ਸਾਹਿਬ ਦੁਨੀਆ ਦਾ ਪਹਿਲਾ ਕਾਲਜ ਹੈ ਜੋ ਨੈਤਿਕਤਾ ਨੂੰ ਸਿਲੇਬਸ ਦੇ ਤੌਰ 'ਤੇ ਪੜ੍ਹਾ ਪੜ੍ਹਾ ਰਿਹਾ ਹੈ। ਇਸੇ ਸਾਲ ਤੋਂ ਇਹ ਕਿਤਾਬ ਸ਼ੁਰੂ ਹੋਈ ਹੈ। ਜਿੱਥੇ ਤੱਕ ਮਾਣ ਸਨਮਾਨ ਦਾ ਸਵਾਲ ਹੈ, ਤੁਹਾਨੂੰ ਹੱਲਾਸ਼ੇਰੀ ਮਿਲਦੀ, ਤੁਹਾਡੀ ਕਮਿਟਮੈਂਟ ਹੋਰ ਵੱਧਦੀ, ਤੁਸੀਂ ਆਪਣੇ ਕੰਮ ਨੂੰ ਹੋਰ ਇਮਾਨਦਾਰੀ ਨਾਲ ਅਤੇ ਮਿਹਨਤ ਨਾਲ ਕਰਨ ਦਾ ਯਤਨ ਕਰਦੇ ਹੋ, ਅਤੇ ਮੈਂ ਵੀ ਵਿਸ਼ਵਾਸ ਦਿਵਾਉਂਦਾ ਕਿ ਮੈਂ ਹੋਰ ਵੱਧ ਮਿਹਨਤ ਨਾਲ ਆਪਣਾ ਕੰਮ ਕਰਾਂਗਾ।
ਪਹਿਲਾਂ ਤਾਂ ਜੀ ਮੈਂ ਸ਼ੁਕਰੀਆ ਕਰਦਾ ਉਸ ਪਰਮਾਤਮਾ ਦਾ, ਉਹਨਾਂ ਸ਼ਖਸੀਅਤਾਂ ਦਾ ਜਿਨ੍ਹਾਂ ਨੇ ਮੇਰਾ ਇਸ ਮਹਾਨ ਪੁਰਸਕਾਰ ਲਈ ਨਾਂ ਚੁਣਿਆ, ਅਤੇ ਬੜਾ ਮਾਣ ਮਹਿਸੂਸ ਹੋਇਆ ਸਰ ਮੈਨੂੰ ਉੱਥੇ ਜਦੋਂ ਕੁਰਸੀਆਂ 'ਤੇ ਬੈਠਾ ਸੀ ਉਹਨਾਂ ਮੁੱਖ ਸ਼ਖਸੀਅਤਾਂ ਦੇ ਵਿੱਚ ਜਿਨ੍ਹਾਂ ਨੇ ਪਹਿਲਾਂ ਹੀ ਬਹੁਤ ਮਹਾਨ ਕੰਮ ਕੀਤੇ ਨੇ। ਅਤੇ ਮੈਂ ਤਾਂ ਹਾਲੇ ਕਹੂੰਗਾ ਕਿ ਮੈਂ ਨਿਆਣਾ ਹਾਲੇ, ਇਸ ਰਾਹ 'ਤੇ ਤੁਰਿਆ ਹੋਇਆ ਹਾਲੇ, ਪਰ ਮੈਨੂੰ ਉਹਨਾਂ ਕੱਢ ਕੇ ਲਿਆਂਦਾ, ਚੁਣ ਕੇ ਲਿਆਂਦਾ, ਸਨਮਾਨ ਕੀਤਾ ਇੱਥੇ ਮੇਰਾ, ਅਤੇ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜੀ।
ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕੀ ਸੁਨੇਹਾ ਦੇਣਾ ਚਾਹੁੰਦੀ ਹੈ, ਖਾਸ ਕਰਕੇ ਜਿਸ ਤਰੀਕੇ ਨਾਲ ਤੁਸੀਂ ਪੁਸ਼ਅਪ ਕਰਦੇ ਹੋ ਔਰ ਅੱਜ ਦੀ ਨੌਜਵਾਨੀ ਜਿਹੜੀ ਆ ਉਹ ਨਸ਼ਿਆਂ ਵੱਲ ਨੂੰ ਜਾ ਰਹੀ ਹੈ?
ਜੀ ਨਹੀਂ ਸਰ, ਦੇਖੋ ਨੌਜਵਾਨ ਅਸੀਂ ਦੇਖਦੇ ਹਾਂ ਉਹਨਾਂ 'ਚ ਹੁਨਰ ਵੀ ਬਹੁਤ ਹੈ, ਟੈਲੈਂਟ ਵੀ ਬਹੁਤ ਹੈ, ਜੋਸ਼ ਵੀ ਬਹੁਤ ਹੈ, ਕਿਉਂਕਿ ਜਦੋਂ ਵੀ ਕੋਈ ਨੌਜਵਾਨ ਮਿਹਨਤ ਕਰਦਾ ਵਾ, ਉਹ ਕਿਸੇ ਨਾ ਕਿਸੇ ਲਾਲਚ ਲਈ ਮਿਹਨਤ ਕਰਦਾ। ਜਾਂ ਉਹਨੂੰ ਲਾਲਚ ਹੁੰਦਾ ਹੈ ਕਿ ਮੈਂ ਮਿਹਨਤ ਕਰਕੇ ਪੈਸੇ ਕਮਾਊਂਗਾ, ਜਾਂ ਉਹਨੂੰ ਲਾਲਚ ਹੁੰਦਾ ਕਿ ਮੈਂ ਮਿਹਨਤ ਕਰਕੇ ਇਹ ਮਾਨ ਸਨਮਾਨ ਖੱਟੂੰਗਾ, ਲੋਕਾਂ ਦਾ ਪਿਆਰ ਪਾਊਂਗਾ। ਪਰ ਜਦੋਂ ਇਹ ਲਾਲਚ, ਜਦੋਂ ਇਹ ਚੀਜ਼ਾਂ ਉਸ ਨੌਜਵਾਨ ਨੂੰ ਨਹੀਂ ਮਿਲਦੀਆਂ ਤਾਂ ਉਹ ਥੱਕ ਹਾਰ ਕੇ ਗਲਤ ਰਾਹ ਅਪਣਾਉਂਦਾ। ਅਤੇ ਮੈਨੂੰ ਲੱਗਦਾ ਹੈ ਕਿ ਜੇ ਮੈਂ ਵੀ ਨੌਜਵਾਨਾਂ ਦਾ ਹਿੱਸਾ, ਜੇ ਮੇਰੇ ਵਰਗੇ ਨੌਜਵਾਨਾਂ ਨੂੰ ਇੱਦਾਂ ਦੇ ਮੌਕੇ ਦਿੱਤੇ ਜਾ ਰਹੇ ਨੇ, ਸਨਮਾਨ ਹੋਏ ਜਾ ਰਹੇ ਨੇ, ਅਤੇ ਬਾਕੀ ਨੌਜਵਾਨਾਂ ਨੂੰ ਵੀ ਇੱਦਾਂ ਮੌਕੇ ਮਿਲਣ ਤਾਂ ਉਹ ਕਦੀ ਵੀ ਗਲਤ ਰਾਹ 'ਤੇ ਨਾ ਜਾਣਗੇ, ਕਿਉਂਕਿ ਉਹਨਾਂ 'ਚ ਟੈਲੈਂਟ ਇਕੱਲਾ ਮੇਰੇ 'ਚ ਨਹੀਂ ਹੈ ਜਾਂ ਬਾਕੀ ਨੌਜਵਾਨਾਂ 'ਚ ਨਹੀਂ ਹੈ ਜੋ ਇਹਨਾਂ ਸਟੇਜਾਂ 'ਤੇ ਪਹੁੰਚ ਗਏ ਆ, ਬਾਕੀ ਨੌਜਵਾਨਾਂ 'ਚ ਵੀ ਹੈਗਾ ਜੋ ਕੁਰਸੀਆਂ 'ਤੇ ਬਹਿ ਕੇ ਦੇਖਦੇ ਆ ਸਾਨੂੰ, ਬਸ ਉਹਨਾਂ ਨੂੰ ਕੱਢ ਕੇ ਨਹੀਂ ਲਿਆਉਂਦਾ ਕੋਈ, ਉਹਨਾਂ ਨੂੰ ਪਲੈਟਫਾਰਮ ਨਹੀਂ ਮਿਲਦਾ।
ਅ, ਸੂਬਾ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ? ਤੁਸੀਂ ਵੀ ਅ, ਨੌਜਵਾਨੀ ਦੇ ਅ, ਚੜ੍ਹਦੀ ਉਮਰ ਦੇ ਹੈਗੇ ਆ, ਅ, ਜਿਵੇਂ ਤੁਸੀਂ ਅ, ਅੰਤਰਰਾਸ਼ਟਰੀ ਪੱਧਰ ਤੇ ਨਾਮ ਕਮਾਇਆ, ਸਰਕਾਰ ਨੇ ਨੌਕਰੀ ਦਿੱਤੀ ਹੈ ਕਿ ਨਹੀਂ?
ਜੀ ਸਰ, ਮੈਂ ਸਟੱਡੀ ਕਰ ਰਿਹਾ ਜੀ। ਉਹ ਕਈ ਵਾਰੀ ਕਹਿੰਦੇ ਆ ਜੀ ਇਕੱਲਾ ਖਿਡਾਰੀ ਖੇਡਾਂ ਦੇ ਨਾਲ ਨੌਕਰੀ ਨਹੀਂ ਹਾਸਲ ਕਰ ਸਕਦਾ, ਪਰ ਮੈਂ ਖੇਡਾਂ ਦੇ ਨਾਲ ਨਾਲ ਸਟੱਡੀ ਕਰ ਰਿਹਾ, ਐਮ ਏ ਕਰ ਰਿਹਾ ਪੋਲੀਟੀਕਲ ਸਾਇੰਸ ਦੇ ਵਿੱਚ, ਪਿੱਛੇ ਗ੍ਰੈਜੂਏਸ਼ਨ ਕੰਪਲੀਟ ਕੀਤੀ ਹੈ, ਅਤੇ ਆਪਣੀ ਸਟੱਡੀ ਨੂੰ ਲੈ ਕੇ ਵੀ ਵਧੀਆ ਮੈਂ, ਖੇਡਾਂ ਨੂੰ ਲੈ ਕੇ ਵੀ ਵਧੀਆ ਵਾਂ, ਅਤੇ ਵੱਖ ਵੱਖ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਦੇ ਵਿੱਚ ਮੈਨੂੰ ਬੁਲਾਇਆ ਜਾਂਦਾ, ਐਜ਼ ਅ ਗੈਸਟ ਬੁਲਾਇਆ ਜਾਂਦਾ, ਬੱਚਿਆਂ ਨੂੰ ਮੋਟੀਵੇਟ ਕਰਨ ਵਾਸਤੇ, ਉਹਨਾਂ ਨੂੰ ਹੱਲਾਸ਼ੇਰੀ ਦੇਣ ਵਾਸਤੇ। ਸੋ ਨਾਲ ਦੀ ਨਾਲ ਮੈਂ ਸੋਸ਼ਲ ਵਰਕ ਵੀ ਕਰ ਰਿਹਾ, ਪਰ ਇੰਨਾ ਕੁਝ ਕਰਨ ਦੇ ਬਕਾਇਦਾ ਵੀ ਮੈਨੂੰ ਪੰਜਾਬ ਸਰਕਾਰ ਨੇ ਨੌਕਰੀ ਤਾਂ ਦੂਰ ਦੀ ਗੱਲ ਆ, ਸਨਮਾਨ ਤੱਕ ਨਹੀਂ ਕੀਤਾ, ਅਤੇ ਸਾਡੇ ਸੀ ਐਮ ਸਾਹਿਬ ਉਹ ਵੀ ਦੂਰ ਦੀ ਗੱਲ ਆ, ਮੇਰੇ ਹਲਕੇ ਦੇ ਐਮ ਐਲ ਏ ਨੇ ਆ ਕੇ ਕਦੀ ਮੈਨੂੰ ਵਧਾਈ ਨਹੀਂ ਦਿੱਤੀ।
ਲੱਗਦਾ ਨਹੀਂ ਵੀ ਪਹੁੰਚ ਗਈ ਹੈ?
ਗਲਤ ਰਾਹ ਵੀ ਪੈਂਦੇ ਨੌਜਵਾਨ।
ਆ ਬਿਲਕੁਲ ਸਰ, ਮੈਨੂੰ ਬਹੁਤ ਦੁੱਖ ਲੱਗਦਾ ਹੁੰਦਾ ਕਈ ਵਾਰੀ ਜਦੋਂ ਮੈਨੂੰ ਬਣਦਾ ਮੇਰਾ ਹੱਕ ਨਹੀਂ ਮਿਲਦਾ ਜਾਂ ਬਾਕੀ ਨੌਜਵਾਨਾਂ ਨੂੰ ਵੀ ਉਹਨਾਂ ਦਾ ਉਹਨਾਂ ਦਾ ਬਣਦਾ ਹੱਕ ਨਹੀਂ ਮਿਲਦਾ, ਤਾਂ ਬਿਲਕੁਲ ਸਾਨੂੰ ਦੁੱਖ ਲੱਗਦਾ ਕਿ ਯਾਰ ਅਸੀਂ ਮਿਹਨਤ ਕਰ ਰਹੇ ਹਾਂ ਆਪਣੇ ਵਾਸਤੇ, ਬਿਲਕੁਲ ਅਸੀਂ ਕਰਦੇ ਹਾਂ, ਪਰ ਕਿਤੇ ਨਾ ਕਿਤੇ ਉਹਦਾ ਫਾਇਦਾ ਸਾਡੇ ਪੰਜਾਬ ਨੂੰ ਵੀ ਹੁੰਦਾ ਹੈ, ਸਾਡੇ ਦੇਸ਼ ਨੂੰ ਵੀ ਹੁੰਦਾ ਹੈ। ਪਰ ਜਦੋਂ ਉਸ ਖਿਡਾਰੀ ਨੂੰ ਉਹਦਾ ਬਣਦਾ ਮਾਨ ਸਤਿਕਾਰ ਨਹੀਂ ਮਿਲਦਾ, ਉਹਦਾ ਬਣਦਾ ਹੱਕ ਨਹੀਂ ਮਿਲਦਾ, ਤਾਂ ਉਹ ਫਿਰ ਜ਼ਰੂਰ ਸਰ ਰੋਸ ਕਰੇਗਾ ਨਾ, ਜਿਵੇਂ ਮੈਂ ਕਰ ਰਿਹਾ ਅੱਜ।
ਅ, ਬਹੁਤ ਖੁਸ਼ੀ ਦੀ ਗੱਲ ਆ ਕਿ ਜਗਤ ਪੰਜਾਬੀ ਵਰਲਡ ਪੰਜਾਬੀ ਅ, ਅ, ਜਿਹੜੀ ਹੈ ਫਾਊਂਡੇਸ਼ਨ, ਉਹਦੇ ਵੱਲੋਂ ਇੱਥੇ ਸਮਾਗਮ ਰੱਖਿਆ ਗਿਆ, ਜਿਹਦੇ ਵਿੱਚ ਵੱਖ-ਵੱਖ ਅ, ਅ, ਖੇਤਰਾਂ ਦੇ ਵਿੱਚ ਜਿਨ੍ਹਾਂ ਨੇ ਅ, ਸੇਵਾਵਾਂ ਨਿਭਾਈਆਂ, ਜਿਨ੍ਹਾਂ ਦੇ ਚੰਗੇ ਕੰਮ ਆ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਤੇ ਨੈਤਿਕ ਕਦਰਾਂ ਕੀਮਤਾਂ ਦੀ ਗੱਲ ਕੀਤੀ ਗਈ ਹੈ, ਜਿਹਦੇ ਨਾਲ ਅ, ਜਿਹੜੀ ਆ ਕਿ ਆਉਣ ਵਾਲੀ ਪੀੜ੍ਹੀ ਦੇ ਵਿੱਚ, ਸਾਡੇ ਸਾਰਿਆਂ ਦੇ ਵਿੱਚ ਉਹ ਜ਼ਰੂਰੀ ਹੈ। ਉਹਦੇ ਵਾਸਤੇ ਵਧੀਆ ਫੰਕਸ਼ਨ ਹੈ ਇਹ। ਸਰਦਾਰ ਚੱਠਾ ਸਾਹਿਬ, ਅਜੈਬ ਸਿੰਘ ਚੱਠਾ, ਤੇ ਵਿਸ਼ੇਸ਼ ਤੌਰ ਤੇ ਅੱਜ ਅ, ਅ, ਪੰਜਾਬ ਵਿਧਾਨ ਸਭਾ ਦੇ ਸਪੀਕਰ ਸਾਹਿਬ ਪਹੁੰਚੇ ਆ ਤੇ ਹੋਰ ਵਿਸ਼ੇਸ਼ ਅ, ਸਾਰੇ ਪੰਜਾਬ ਤੋਂ ਅ, ਅ, ਜਿਹੜੀਆਂ ਸ਼ਖਸੀਅਤਾਂ ਪਹੁੰਚੀਆਂ, ਸਾਰਿਆਂ ਨੂੰ ਸਨਮਾਨਿਤ ਕੀਤਾ। ਬਹੁਤ ਵਧੀਆ ਪ੍ਰੋਗਰਾਮ।
ਤੁਰੰਤ ਕਰੋਗੇ ਜੀ?
ਕਿਉਂਕਿ ਹਮੇਸ਼ਾ ਹੀ ਸਾਨੂੰ ਲੋੜ ਆ ਕਿ ਜਿਹੜੀ ਸਾਡੀ ਪੰਜਾਬੀ ਮਾਂ ਬੋਲੀ ਹੈ, ਅਸੀਂ ਉੱਥੇ ਵੀ ਮੁੱਦਾ ਚੱਕਿਆ ਤੇ ਪੰਜਾਬੀ ਹੀ ਇਕੱਲੀ ਨਹੀਂ, ਅ, ਜਿਹੜੀਆਂ ਹੈ ਬਾਈ ਭਾਸ਼ਾ ਜਿਹੜੀਆਂ ਹੈਗੀਆਂ ਵੱਖ-ਵੱਖ ਖੇਤਰੀ, ਉਹਨਾਂ ਨੂੰ ਵੀ ਸੰਸਦ ਵਿੱਚ ਲਾਗੂ ਕਰਵਾਇਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਮੁੱਦਾ ਉਠਾਉਂਦੇ ਰਹਾਂਗੇ।
ਠੀਕ ਹੈ ਜੀ। ਕਰੋਗੇ ਕਿਉਂਕਿ ਪੰਜਾਬੀ ਮਾਂ ਬੋਲੀ ਨੂੰ ਵਿਕਸਿਤ
ਅ, ਦੇਖੋ ਜੀ, ਅ, ਸਰਕਾਰ ਵੱਲੋਂ ਤਾਂ ਬਿਲਕੁਲ ਪੰਜਾਬੀ ਮਾਂ ਬੋਲੀ ਸਾਡੇ ਪੰਜਾਬ ਦੇ ਵਿੱਚ ਤਾਂ ਪਟਰਾਣੀ ਹੈ, ਇਹਨੂੰ ਰਾਣੀਆਂ ਵਾਲਾ ਦਰਜਾ ਅ, ਦਿੱਤਾ ਹੋਇਆ ਹੈ ਔਰ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਪੰਜਾਬੀ ਨੂੰ ਅ, ਕਿਤੇ ਵੀ ਪਿੱਛੇ ਅ, ਨਾ ਛੱਡਿਆ ਜਾਵੇ। ਔਰ ਇਸੇ ਹੀ ਅ, ਸੰਬੰਧ ਦੇ ਵਿੱਚ ਸਾਡੇ ਵਰਲਡ ਪੰਜਾਬੀ ਸਭਾ ਅ, ਕੈਨੇਡਾ ਵੱਲੋਂ ਅੱਜ ਅ, ਸ਼੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਇੱਕ ਬਹੁਤ ਹੀ ਮੀਨਿੰਗਫੁਲ ਪ੍ਰੋਗਰਾਮ ਕੀਤਾ ਗਿਆ। ਸੋ ਮੈਂ ਚੱਠਾ ਸਾਹਿਬ ਔਰ ਇਹਨਾਂ ਦੀ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਇਹਦੇ 'ਚ ਉਚੇਚੇ ਤੌਰ ਤੇ ਅ, ਮਹਾਂਪੁਰਸ਼ ਸੰਤ ਬਾਬਾ ਬਲਬੀਰ ਸਿੰਘ ਸੀਚੇਵਾਲ ਜੀ, ਉਹ ਵੀ ਸ਼ਿਰਕਤ ਅ, ਉਹਨਾਂ ਨੇ ਵੀ ਕੀਤੀ ਹੈ ਔਰ ਪੰਜਾਬ ਦੇ ਕੋਨੇ-ਕੋਨੇ ਚੋਂ ਪੰਜਾਬ ਤੇ ਪੰਜਾਬੀਅਤ ਦਾ ਝੰਡਾ ਉੱਚਾ ਕਰਨ ਵਾਲੇ ਅ, ਜਿਹੜੇ ਸਾਡੇ ਪੰਜਾਬੀ ਆ, ਉਹਨਾਂ ਨੂੰ ਬੁਲਾ ਕੇ ਇੱਥੇ ਸਤਿਕਾਰਤ ਕੀਤਾ ਗਿਆ। ਸੋ ਮੈਂ ਬਹੁਤ ਹੀ ਧੰਨਵਾਦੀ ਹਾਂ, ਵਧਾਈ ਦਿੰਦਾ ਪ੍ਰਬੰਧਕਾਂ ਨੂੰ।
ਸਪੀਕਰ ਸਾਹਿਬ, ਨੈਤਿਕ ਕਦਰਾਂ।
ਬਿਲਕੁਲ, ਸਰਕਾਰ ਨਾਲ ਇਹਦੇ ਬਾਰੇ ਰਾਬਤਾ ਕਰਾਂਗਾ, ਪੱਤਰ ਵੀ ਲਿਖਾਂਗਾ ਔਰ ਕੋਸ਼ਿਸ਼ ਕਰਾਂਗੇ ਕਿ ਇਹਨੂੰ ਅ, ਜਿਹੜਾ ਬੱਚਿਆਂ ਦੇ ਕਰਿਕੂਲਮ ਦੇ ਵਿੱਚ ਐਡ ਕਰਾਇਆ ਜਾਵੇ।
ਅ, ਅਗਲੇ ਸਮੀਕਰਨ ਕੀ ਨੇ ਜੀ?
ਵਿੱਚ ਆਉਣ ਵਾਲਾ ਜਿਹੜਾ ਸੈਸ਼ਨ ਹੈ, ਉਹ ਕੰਡਕਟ ਕੀਤਾ ਜਾਵੇਗਾ। ਜੋ ਸਰਕਾਰ ਵੱਲੋਂ ਲੈਜਿਸਲੇਟਿਵ ਬਿਜ਼ਨਸ ਆਏਗਾ, ਉਹਨੂੰ ਉੱਥੇ ਕੰਡਕਟ ਕੀਤਾ ਜਾਵੇ। ਬਾਕੀ ਜਿਹੜੇ ਰੂਟੀਨ ਦੇ question hour, zero hour, call attention ਉਹ ਲਏ ਜਾਣਗੇ ਤਾਂ ਕਿ ਪੰਜਾਬੀਆਂ ਦੇ ਜਿਹੜੇ ਮੁੱਦੇ ਆ ਉੱਥੇ ਰੱਖੇ ਜਾ ਸਕਣ ਤੇ ਉਹਨਾਂ ਦਾ ਹੱਲ ਹੋ ਸਕੇ।
ਸਪੀਕਰ ਸਾਹਿਬ, ਫੇਰ।
ਮੈਂ ਤਾਂ ਇਹ ਫੰਕਸ਼ਨ ਦੇ ਵਿੱਚ ਪਹਿਲੀ ਵਾਰੀ ਆਇਆ ਜੀ, ਪਰ ਮੈਨੂੰ ਬਹੁਤ ਚੰਗਾ ਲੱਗਿਆ ਆ ਕੇ। ਦੇਖੋ ਜੀ, ਆਪਾਂ ਦੇਖਿਆ ਸਾਰੇ ਇਕੱਠੇ ਹੋਏ ਆ। ਇਹਨੂੰ ਜੇ ਆਪਾਂ ਪੇਂਡੂ ਪਿੰਡਾਂ ਵਾਲੀਆਂ ਗੱਲਾਂ ਨੂੰ ਨਾਲ ਲੈ ਕੇ ਚੱਲੀਏ, ਜਿਵੇਂ ਵਿੱਚ ਦੱਸ ਰਹੇ ਸੀ ਵੀ ਬਜ਼ੁਰਗ ਇਕੱਠੇ ਹੁੰਦੇ ਸੀ, ਬਜ਼ੁਰਗਾਂ ਤੋਂ ਆਪਾਂ ਨੂੰ ਸਿੱਖਣ ਨੂੰ ਚੀਜ਼ਾਂ ਮਿਲਦੀਆਂ ਸੀ। ਪਹਿਲਾਂ ਦਾਦੇ ਤੇ ਪੋਤੇ ਦੀ ਦੋਸਤੀ ਹੁੰਦੀ ਸੀ, ਜਿਹੜੀਆਂ ਕਿ ਹੌਲੀ ਹੌਲੀ, ਜਿਵੇਂ ਆਂਦੇ ਸੀ ਪਰਿਵਾਰ ਇਕੱਠੇ ਹੁੰਦੇ ਸੀ, ਹੌਲੀ ਹੌਲੀ ਘਟਦੇ ਗਏ ਆ। ਹੁਣ ਸਾਰੇ ਜਿਵੇਂ ਇਕੱਲੇ ਇਕੱਲੇ ਰਹਿ ਗਏ। ਇਹਨਾਂ ਨੇ ਇਹ ਫੰਕਸ਼ਨ ਕਰਕੇ ਉਹ ਸਾਰਾ ਇਕੱਠ ਫਿਰ ਦੁਬਾਰਾ ਕੀਤਾ, ਤਾਂ ਉਹਦੇ ਤੋਂ ਇਹ ਇਹ ਵਧੀਆ ਲੱਗਿਆ ਵੀ ਕਿੰਨੇ ਇਕੱਠੇ ਹੋਏ ਆ, ਪੰਜਾਬੀ ਨੂੰ ਪ੍ਰਫੁੱਲਤ ਕੀਤਾ ਹੈ। ਤਾਂ ਇਹਦੇ ਨਾਲ ਇਸ ਇਹਦੇ ਨਾਲ ਇਕੱਠ ਵਧੂਗਾ ਜੀ ਤੇ ਸਾਰਿਆਂ ਦਾ ਪੰਜਾਬੀ ਦੇ ਨਾਲ ਸਹਿਚਾਰ ਵਧੂਗਾ। ਦੇਖੋ, ਇਹ ਤਾਂ ਕੁਦਰਤ ਦੀ ਗੱਲ ਹੈ ਜੀ, ਪ੍ਰਮਾਤਮਾ ਦਾ ਗੋਡ ਗਿਫਟ ਹੈ, ਪ੍ਰਮਾਤਮਾ ਦੀ ਦੇਣ ਹੈ ਜੀ। ਸਾਨੂੰ ਸਿਖਾਉਣ ਵਾਲੇ, ਜਿਨ੍ਹਾਂ ਤੋਂ ਅਸੀਂ ਸਿੱਖਿਆ, ਉਹ ਸਾਡੇ ਟੀਚਰ ਬਹੁਤ ਅੱਛੇ ਸੀ ਤੇ ਅਸੀਂ ਸਿੱਖਿਆ ਆ, ਅਸੀਂ ਇਕੱਲਾ ਪਾਇਆ ਨਹੀਂ।
ਸਾਡੇ ਜਿਹੜੇ ਪ੍ਰੋਫੈਸਰ ਸੀ, ਸਾਨੂੰ ਉਹਨਾਂ ਨੇ ਸਿਖਾਇਆ। ਸਿੱਖਣ ਤੋਂ ਬਾਅਦ ਅਸੀਂ ਅੱਜ ਤੱਕ ਵੀ ਸਿੱਖਦੇ ਹਾਂ। ਫਿਰ ਜਦੋਂ ਸਾਨੂੰ ਲੋਕਾਂ ਦਾ ਪਿਆਰ ਮਿਲਦਾ ਤਾਂ ਸਾਨੂੰ ਲੱਗਦਾ ਵੀ ਅਸੀਂ ਹੋਰ ਵੀ ਵਧੀਆ ਉਹਨਾਂ ਦੇ ਨਾਲ ਖਰੇ ਉਤਰੀਏ, ਤੇ ਬਾਕੀ ਤਾਂ ਦੇਣ ਏ ਪ੍ਰਮਾਤਮਾ ਦੀ।
ਛੋਟੇ ਤੁਸੀਂ
ਜੁੜਨ ਵਾਸਤੇ, ਬਿਲਕੁਲ ਜੀ, ਜੁੜਨ ਵਾਸਤੇ। ਦੇਖੋ, ਬੱਚੇ ਅੱਜ ਕੱਲ ਖਾਣ ਪੀਣ ਵੀ ਉਹਨਾਂ ਦਾ ਬਦਲ ਗਿਆ।
ਮੋਬਾਈਲ ਤੇ ਗੇਮਾਂ।
ਸਭ ਹਾਂਜੀ, ਮੋਬਾਈਲ ਤੇ ਗੇਮ ਹੋ ਗਈ ਹੈ ਜੀ, ਇਕੱਲੇ ਇਕੱਲੇ ਬੈਠਣ ਲੱਗ ਗਏ ਆ ਜੀ ਆਪਸ ਦੇ ਵਿੱਚ। ਜੇ ਉਹ ਕੋਈ ਵੀ ਸੁਣੋ, ਜੇ ਉਹ ਭੰਗੜੇ ਨਾਲ ਜੁੜਦੇ ਆ, ਇੱਕ ਗਰਾਊਂਡ 'ਚ ਜਾਂਦੇ ਆ ਜਾਂ ਕਿਸੇ ਗੇਮ ਨਾਲ ਜੁੜਦੇ ਆ, ਤਾਂ ਜਦੋਂ ਉਹਨਾਂ ਦਾ ਘੱਟ ਤੋਂ ਘੱਟ ਦੋ ਦੋ ਤਿੰਨ ਤਿੰਨ ਘੰਟੇ ਤਾਂ ਉਹਦੇ ਵਿੱਚ ਆਉਂਦੇ ਆ ਜੀ।
ਭੰਗੜੇ ਨਾਲ ਜੁੜਦੇ ਆ।
ਜਦੋਂ ਉਹਨਾਂ ਤੋਂ ਉਹਨਾਂ ਤੋਂ ਟਾਈਮ ਨਹੀਂ ਮਿਲਣਾ, ਉਹ ਜਾਣਗੇ, ਥੱਕ ਜਾਣਗੇ, ਆਪਦੀ ਰੈਸਟ ਵੀ ਕਰਨਗੇ, ਤਾਂ ਇਹਦੇ ਨਾਲ ਉਹ ਜੁੜ ਜਾਂਦਾ ਜੀ। ਬਹੁਤ ਵਧੀਆ ਗੱਲ ਹੈ ਜੀ ਜਦੋਂ ਇਹ ਆਉਣ, ਔਰ ਜਿੰਮ ਜਾਣ ਦੀ ਉਹਨਾਂ ਨੂੰ ਲੋੜ ਨਹੀਂ ਪੈਂਦੀ, ਕਿਉਂਕਿ ਐਕਟੀਵਿਟੀ ਇੰਨੀ ਵਧੀਆ ਆ ਵੀ ਤੁਸੀਂ ਤੁਹਾਡਾ ਪੂਰੀ ਦੀ ਪੂਰੀ ਬਾਡੀ ਐਕਟਿਵ ਹੁੰਦੀ ਹੈ ਤੇ ਬਹੁਤ ਵਧੀਆ ਲੱਗਦਾ।